ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ। ਠੀਕ ਹੈ ਜੀ, ਅੱਜ ਆਪਾਂ ਲੈ ਕੇ ਆ ਗਏ ਹਾਂ ਤੁਹਾਡੇ ਵਾਸਤੇ ਬਰੋਸ਼ੇ ਦੇ ਸੂਟ। ਬਰੋਸ਼ੇ ਦੇ ਸੂਟ ਦੇ ਬਹੁਤ ਸਾਰੀਆਂ ਭੈਣਾਂ ਦੇ ਨਾ ਕਾਫੀ ਮੈਸੇਜ ਆ ਰਹੇ ਸੀ ਕਿ ਸਾਨੂੰ ਮਿਲ ਜਾਣਗੇ, ਤੁਹਾਡੇ ਕੋਲ ਅਵੇਲੇਬਲ ਹੈਗੇ ਆ? ਹਾਂਜੀ, ਅਵੇਲੇਬਲ ਹੈਗੇ ਆ ਜੀ ਸਾਡੇ ਕੋਲ ਸੂਟ। ਥੋੜਾ ਜਿਹਾ ਸਟਾਕ ਸਾਡੇ ਕੋਲ ਅਵੇਲੇਬਲ ਹੈਗਾ ਹੈ, ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਜਿਨ੍ਹਾਂ ਨੇ ਵੀ ਲੈਣੇ ਹੋਣਗੇ, ਉਹ ਇਹਨਾਂ ਦੇ ਵਿੱਚੋਂ ਸਕਰੀਨਸ਼ਾਟ ਸਾਡੇ WhatsApp number ਤੇ ਭੇਜ ਕੇ ਆਪਣੇ ਆਰਡਰ ਜਲਦੀ ਜਲਦੀ ਕਨਫਰਮ ਕਰਾ ਲੈਣ। ਠੀਕ ਹੈ ਜੀ, ਕਿਉਂਕਿ ਸਟਾਕ ਲਿਮਟਿਡ ਹੀ ਆ। ਠੀਕ ਹੈ, ਤੇ ਨਾਲ ਦੀ ਨਾਲ ਆਪਾਂ ਇਹ ਦੱਸ ਦਈਏ ਕਿ ਅਸੀਂ ਇੱਕ ਸੂਟ ਦਾ ਗਿਫਟ ਲੈ ਕੇ ਆਉਂਦੇ ਹਾਂ ਹਰ ਮਹੀਨੇ, ਉਹਨਾਂ ਨੂੰ ਦਿੰਦੇ ਹਾਂ, ਇੱਕ ਜਾਣੇ ਨੂੰ ਦਿੰਦੇ ਹਾਂ। ਸਾਰਿਆਂ ਦੇ ਵਿੱਚੋਂ ਲੱਕੀ ਵਿਨਰ ਚੁਣਦੇ ਹਾਂ ਤੇ ਇੱਕ ਜਾਣੇ ਨੂੰ ਗਿਫਟ ਦਿੰਦੇ ਹਾਂ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਨੇ। ਠੀਕ ਹੈ, ਵੀਡੀਓ ਦੀ ਟਾਈਮਿੰਗ ਰਾਤ ਅੱਠ ਵਜੇ, ਸਵੇਰੇ ਦਸ ਵਜੇ ਹੋਏਗੀ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਇਹ ਆਪਾਂ ਦੱਸ ਦਿੱਤਾ ਹੋਇਆ ਹੈ। ਚਲੋ ਜੀ, ਦੇਖਦੇ ਹਾਂ ਬਰੋਸ਼ੇ ਦੇ ਸੂਟ। ਬਈ ਬਰੋਸ਼ਾ ਬਸ ਲਾਸਟ ਹੀ ਹੈ, ਆਪਾਂ ਨਿਊ ਸਟਾਕ ਨਹੀਂ ਲਿਆਂਦਾ ਬਰੋਸ਼ੇ ਦਾ ਕਿਉਂਕਿ ਸੀਜ਼ਨ ਚੇਂਜ ਹੋ ਗਿਆ, ਸਿੰਥੈਟਿਕ ਚੀਜ਼ਾਂ ਮੰਗ ਰਹੇ ਨੇ ਕਸਟਮਰ। ਤੇ ਬਰੋਸ਼ਾ ਮੈਨੂੰ ਲੱਗਦਾ ਬਹੁਤ ਸਾਰੀਆਂ ਭੈਣਾਂ ਵੀਡੀਓ ਬਣਾਉਂਦੀਆਂ ਨੇ, ਉਹਨਾਂ ਦੇ ਬਹੁਤ ਸੋਹਣੇ ਕੰਮ ਚੱਲ ਰਹੇ ਨੇ ਸਾਰਿਆਂ ਦੀ, ਮਤਲਬ ਸਿਮਿਲਰ ਵੈਰਾਈਟੀ ਵੀ ਹੁੰਦੀ ਕਈ ਵਾਰੀ, ਅਲੱਗ-ਅਲੱਗ ਵੀ, ਪਰ ਬਰੋਸ਼ਾ ਮੈਨੂੰ ਲੱਗਦਾ ਨਹੀਂ ਕਿਸੇ ਨੇ ਸੇਲ ਕੀਤਾ। ਮੈਂ ਬਹੁਤ ਜ਼ਿਆਦਾ ਬਰੋਸ਼ਾ ਸੇਲ ਕੀਤਾ ਹੈ ਔਰ ਮੇਰਾ ਬਾਬੇ ਦੀ ਕਿਰਪਾ ਨਾਲ ਤੁਸੀਂ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਬਰੋਸ਼ੇ ਦੀ ਵੀਡੀਓ ਨੂੰ। ਤੇ ਚਲੋ ਇੱਕ ਵਾਰੀ ਫਿਰ ਤੋਂ ਲੈ ਕੇ ਆ ਗਿਆ ਬਰੋਸ਼ੇ ਦੀ ਵੀਡੀਓ। ਪਹਿਲਾ ਡਿਜ਼ਾਈਨ ਹੈਗਾ ਪਿੰਕ ਕਲਰ ਦੇ ਉੱਤੇ, ਤੇ ਜਿਨ੍ਹਾਂ ਨੇ ਦੇਖਿਆ ਉਹਨਾਂ ਨੂੰ ਪਤਾ ਹੈ ਮੇਰੇ ਡਿਜ਼ਾਈਨਾਂ ਦਾ। ਠੀਕ ਹੈ, ਤੇ ਜਿਨ੍ਹਾਂ ਨੇ ਨਹੀਂ ਦੇਖੇ ਉਹ ਇੱਕ ਵਾਰੀ ਫਿਰ ਤੋਂ ਦੇਖ ਲੈਣ। ਪਿੰਕ ਕਲਰ ਦਾ ਬਰੋਸ਼ਾ ਹੋਊਗਾ, ਸਾਢੇ ਚਾਰ ਸੌ ਦਾ ਸੂਟ ਹੋਏਗਾ, ਪੁਰਾਣਾ ਰੇਟ ਹੈ ਉਹੀ, ਦੋ ਸੂਟ ਲੈਣੇ ਪੈਣਗੇ। ਠੀਕ ਹੈ ਜੀ, ਤੇ ਇਹਨਾਂ ਦੇ ਵਿੱਚੋਂ ਹੀ ਤੁਸੀਂ ਦੋ ਚੂਸ ਸੂਟ ਲੈ ਸਕਦੇ। ਨੌ ਸੌ ਰੁਪਏ ਦੇ ਦੋ ਸੂਟ ਤੁਹਾਨੂੰ ਮਿਲਣਗੇ। ਬਾਈ ਪੋਸਟ ਆਪਾਂ ਭੇਜਦੇ ਹਾਂ ਔਰ ਪੰਜਾਬ ਦੇ ਵਿੱਚ ਪਾਰਸਲ ਕਈ ਵਾਰੀ ਤੇ ਇਦਾਂ ਹੁੰਦਾ ਹੈ ਦੋ ਤਿੰਨ ਦਿਨ ਚ ਪਹੁੰਚ ਜਾਂਦਾ, ਕਈ ਵਾਰੀ ਦੋ ਚਾਰ ਦਿਨ ਲੱਗ ਵੀ ਜਾਂਦੇ, ਛੁੱਟੀ ਆ ਜੇ ਜਾਂ ਕੋਈ ਹੋਰ ਮਸਲਾ ਹੋ ਜੇ। ਤੇ ਜਿਹੜੀਆਂ ਅਦਰ ਸਟੇਟਾਂ ਉਹਨਾਂ ਦੇ ਵਿੱਚ ਵਨ ਵੀਕ ਤੋਂ ਲੈ ਕੇ ਦਸ ਪੰਦਰਾਂ ਦਿਨ ਦਾ ਟਾਈਮ ਲੱਗ ਜਾਂਦਾ ਹੈ। ਥੋੜਾ ਜਿਹਾ ਪੇਸ਼ੈਂਸ ਰੱਖਿਆ ਕਰੋ ਔਰ ਤੁਹਾਡੇ ਕੋਲ ਪਾਰਸਲ ਜ਼ਰੂਰ ਪਹੁੰਚਣਗੇ। ਜਿਵੇਂ ਹੀ ਤੁਸੀਂ ਆਰਡਰ ਕਰੋਗੇ ਪਾਰਸਲ ਪਹੁੰਚ ਜਾਣਗੇ। ਲਓ ਜੀ, ਪਿੰਕ ਕਲਰ ਆ ਗਿਆ, ਇਹਦੇ ਵਿੱਚ ਇੱਕ ਕਲਰ ਤੁਹਾਨੂੰ ਮਿਲ ਜਾਏਗਾ ਰੈੱਡ ਕਲਰ, ਦੋ ਕਲਰ ਅਵੇਲੇਬਲ ਨੇ। ਇਹ ਖੋਲ ਸੀਮਾ। ਲਓ ਜੀ, ਇੱਕ ਕਲਰ ਰੈੱਡ ਮਿਲ ਜਾਏਗਾ ਤੇ ਇੱਕ ਮਿਲ ਜਾਏਗਾ ਪਿੰਕ ਕਲਰ। ਪੰਜ ਮੀਟਰ ਦੀ ਕੱਟ ਆਏਗੀ, ਇੱਕੋ ਇੱਕ ਸੂਟ ਅਵੇਲੇਬਲ, ਇੱਕ ਪਿੰਕ ਕਲਰ ਦੇ ਵਿੱਚ, ਇੱਕ ਇੱਕ ਰੈੱਡ ਕਲਰ ਦੇ ਵਿੱਚ। ਠੀਕ ਹੈ ਜੀ, ਇੱਕ ਇੱਕ ਸੂਟ ਹੀ ਅਵੇਲੇਬਲ ਹੈ, ਜ਼ਿਆਦਾ ਸੂਟ ਆਪਣੇ ਕੋਲ ਨਹੀਂ ਹੈਗੇ ਤੇ ਤੁਸੀਂ ਲੈ ਸਕਦੇ ਹੋ। ਲਓ ਜੀ, ਇੱਕ ਇਹ ਵਾਲੀ ਛੋਟੀ ਬੂਟੀ ਚ ਆ ਗਿਆ ਰੈੱਡ ਕਲਰ ਦਾ ਸੂਟ। ਇਹ ਸਾਰੇ ਡਿਜ਼ਾਈਨ ਮੇਰੇ ਹੌਟ ਸੇਲਿੰਗ ਰਹੇ ਨੇ ਬਹੁਤ ਜ਼ਿਆਦਾ, ਮਤਲਬ ਮੈਂ ਜਿਸ ਤਰ੍ਹਾਂ ਕਹਿ ਦਿੰਦੇ ਨਾ ਕੁਆਂਟਲਾਂ ਦੇ ਹਿਸਾਬ ਨਾਲ, ਮੈਂ ਪਤਾ ਨਹੀਂ ਹਜ਼ਾਰਾਂ ਮੀਟਰ ਬਰੋਸ਼ਾ ਵੇਚ ਦਿੱਤਾ ਹੈ, ਹਜ਼ਾਰਾਂ ਤੋਂ ਲੱਖਾਂ ਮੀਟਰ ਤੱਕ ਤੇ ਚਲੇਗੀ ਹੋਈ, ਬਹੁਤ ਸਾਰਾ ਬਰੋਸ਼ਾ ਸੇਲ ਕਰ ਦਿੱਤਾ ਇਹਨਾਂ ਡਿਜ਼ਾਈਨਾਂ ਦਾ। ਓਕੇ ਜੀ, ਐਲੋ ਰੈੱਡ ਕਲਰ ਆ ਗਿਆ, ਇਹਦੇ ਵਿੱਚ ਤੁਹਾਨੂੰ ਦੋ ਤਿੰਨ ਕਲਰ ਮਿਲ ਜਾਣਗੇ। ਇੱਕ ਕਲਰ ਮਿਲ ਜਾਏਗਾ ਗ੍ਰੀਨ ਕਲਰ ਔਰ ਇੱਕ ਯੈਲੋ, ਇਹਦੇ ਵਿੱਚ ਯੈਲੋ ਮਸਟਰਡ ਵੀ ਹੈਗਾ ਇੱਥੇ।
ਮੈਂ ਲੈ ਕੇ ਆਈ ਸੀ, ਉਹ ਵੇਖੋ ਉਧਰ ਪਿਆ ਥਾਨ। ਲਓ ਜੀ, ਇੱਕ ਗ੍ਰੀਨ ਕਲਰ, ਠੀਕ ਹੈ, ਇੱਕ ਗ੍ਰੀਨ ਕਲਰ, ਇੱਕ ਰੈੱਡ ਕਲਰ ਤੇ ਇੱਕ ਆ ਗਿਆ ਮਸਟਰਡ ਯੈਲੋ ਕਲਰ, ਠੀਕ ਹੈ। ਇਹ ਵਾਲੇ ਤਿੰਨ ਕਲਰ ਇਹ ਵਾਲੇ ਡਿਜ਼ਾਈਨ ਦੇ ਵਿੱਚ ਤੁਹਾਨੂੰ ਮਿਲਣਗੇ। ਇਹਦੇ ਵਿੱਚ ਪਰਪਲ ਕਲਰ ਆਪਣੇ ਕੋਲ ਨਾਟ ਅਵੇਲੇਬਲ ਆ। ਇਹ ਵਾਲੇ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ, ਮਸਟਰਡ, ਗ੍ਰੀਨ ਔਰ ਰੈੱਡ। ਸਾਢੇ ਚਾਰ ਸੌ ਦਾ ਇੱਕ ਸੂਟ, ਨੌਂ ਸੌ ਦੇ ਦੋ ਸੂਟ, ਦੋ ਸੂਟ ਲੈਣੇ ਪੈਣਗੇ, ਠੀਕ ਹੈ ਜੀ। ਤੇ ਨੈਕਸਟ ਡਿਜ਼ਾਈਨ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਲਾਈਨਿੰਗ ਵਾਲਾ। ਇਹ ਡਿਜ਼ਾਈਨ ਆਪਾਂ ਨਾ ਲਾਸਟ ਟਾਈਮ ਹੀ ਰੀਸਟਾਕ ਕੀਤਾ ਸੀਗਾ। ਬਹੁਤ ਸੋਹਣਾ ਡਿਜ਼ਾਈਨ ਹੈ। ਪਹਿਲਾਂ ਆਪਣੇ ਕੋਲ ਦੁਪੱਟੇ ਦੇ ਨਾਲ ਆਇਆ ਸੀਗਾ ਤੇ ਫਿਰ ਭੈਣਾਂ ਨੇ ਬਹੁਤ ਡਿਮਾਂਡ ਕੀਤੀ, ਸਾਨੂੰ ਵਿਦਆਊਟ ਦੁਪੱਟਾ ਚਾਹੀਦਾ। ਫਿਰ ਆਪਾਂ ਲੈ ਕੇ ਆਏ ਦੁਪੱਟੇ ਤੋਂ ਬਿਨਾਂ, ਦੁਪੱਟੇ ਤੋਂ ਬਿਨਾਂ ਲੈ ਕੇ ਆਏ ਲਾਈਨਿੰਗ ਦੇ ਵਿੱਚ ਬਰੋਸ਼ਾ। ਓਕੇ ਜੀ, ਤੇ ਤੁਹਾਨੂੰ ਪਤਾ ਹੈ ਵਿਦਆਊਟ ਦੁਪੱਟਾ ਸੂਟ ਹੋਏਗਾ ਤੇ ਤਿੰਨ ਕਲਰ ਇਹਦੇ ਵਿੱਚ ਅਵੇਲੇਬਲ ਅਵੇਲੇਬਲ ਨੇ, ਫਰੋਜ਼ੀ, ਰੈੱਡ, ਠੀਕ ਹੈ, ਰੈੱਡ ਔਰੇਂਜ ਜਿਹਾ ਕਲਰ ਆ, ਤਿੰਨ ਕਲਰ ਅਵੇਲੇਬਲ ਨੇ। ਓਕੇ ਜੀ, ਐਂਡ ਮਸਟਰਡ, ਠੀਕ ਹੈ। ਤਿੰਨੋਂ ਕਲਰ ਬਹੁਤ ਸੋਹਣੇ ਆ। ਫਟਾਫਟ ਤੁਸੀਂ ਸਕਰੀਨਸ਼ਾਟ ਲੈਣਾ ਹੈ, ਸਾਡੇ WhatsApp number ਤੇ ਭੇਜਣਾ ਹੈ, ਆਪਣਾ ਆਰਡਰ ਜਲਦੀ ਜਲਦੀ ਕਨਫਰਮ ਕਰਾ ਲੈਣਾ ਹੈ। ਓਕੇ ਜੀ, ਤੇ ਨੈਕਸਟ ਡਿਜ਼ਾਈਨ ਆ ਗਿਆ ਆਪਣੇ ਕੋਲ ਬਾਂਦਨੀ ਦਾ ਰੈੱਡ। ਬਾਂਦਨੀ ਕਲਰ ਦਾ ਸਿਰਫ ਆਪਣੇ ਕੋਲ ਰੈੱਡ ਕਲਰ ਹੀ ਰਹਿ ਗਿਆ। ਬਾਂਦਨੀ ਪ੍ਰਿੰਟ ਦਾ ਸਿਰਫ ਆਪਣੇ ਕੋਲ ਰੈੱਡ ਕਲਰ ਹੀ ਰਹਿ ਗਿਆ। ਹਲੋ ਜੀ, ਰੈੱਡ ਔਰੇਂਜ ਗਾਜਰੀ ਜਿਹਾ ਕਲਰ ਆ, ਠੀਕ ਹੈ ਜੀ। ਪ੍ਰਾਈਸ ਉਹੀ ਰਹੇਗਾ ਸਾਢੇ ਚਾਰ ਸੌ। ਫਿਰ ਆ ਗਿਆ ਆਪਣੇ ਕੋਲ ਜੀ ਮਸਟਰਡ ਕਲਰ ਡਿਜ਼ਾਈਨ। ਹੈਲੋ ਜੀ, ਮਸਟਰਡ ਔਰ ਰੈੱਡ ਮਰੂਨ ਕਲਰ ਦੀ ਡਿਜ਼ਾਈਨਿੰਗ ਹੈ ਇਸ ਤਰ੍ਹਾਂ ਦੀ, ਠੀਕ ਹੈ। ਸਿੰਗਲ ਪੀਸ ਅਵੇਲੇਬਲ ਆ। ਨੈਕਸਟ ਆਪਣੇ ਕੋਲ ਇਹ ਵਾਲਾ ਡਿਜ਼ਾਈਨ ਆਪਾਂ ਬਹੁਤ ਬਹੁਤ ਕੁਆਂਟੀਟੀ ਦੇ ਵਿੱਚ ਲਿਆਂਦਾ ਸੀਗਾ ਤੇ ਹੁਣ ਆਪਣੇ ਕੋਲ ਸਿੰਗਲ ਸਿੰਗਲ ਸੂਟ ਹੀ ਅਵੇਲੇਬਲ ਆ। ਆਹ ਲਓ ਜੀ, ਇਹ ਗ੍ਰੀਨ ਕਲਰ ਦਾ ਆ ਗਿਆ ਨਿੱਕੀ ਬੂਟੀ ਵਾਲਾ ਡਿਜ਼ਾਈਨ। ਇਹਦੇ ਵਿੱਚ ਇੱਕ ਤੁਹਾਨੂੰ ਮਿਲ ਜਾਏਗਾ mustard colour, single single suit ਆ, ਜ਼ਿਆਦਾ ਸੂਟ ਅਵੇਲੇਬਲ ਨਹੀਂ ਆ, ਸਿੰਗਲ ਸਿੰਗਲ ਸੂਟ ਆ। ਓਕੇ ਜੀ, ਮਸਟਰਡ ਕਲਰ। ਨੈਕਸਟ ਸੂਟ ਆ ਗਿਆ ਆਪਣੇ ਕੋਲ ਰੋਜ਼ ਫਲਾਵਰ ਦੇ ਵਿੱਚ ਰੈੱਡ ਰੈੱਡ ਔਰੇਂਜ ਇਸ ਤਰ੍ਹਾਂ ਦਾ ਕਲਰ ਹੈ, ਗਾਜਰੀ ਗਾਜਰੀ ਜਿਹਾ, ਠੀਕ ਆ। ਜਿਸ ਤਰ੍ਹਾਂ ਸਰਦੀਆਂ 'ਚ ਗਾਜਰ ਦਾ ਕਲਰ ਹੁੰਦਾ ਨਾ, ਰੈੱਡ ਰੈੱਡ, ਐਵੇਂ ਦਾ ਕਲਰ ਆਏਗਾ ਇਹਦਾ, ਠੀਕ ਹੈ। ਇਹ ਵੀ ਬਹੁਤ ਪਿਆਰਾ ਕਲਰ ਹੈ। ਇਹਦੇ ਵਿੱਚ ਦੋ ਦੋ ਸੂਟ ਅਵੇਲੇਬਲ ਹੈਗੇ ਨੇ, ਮਿਲ ਜਾਣਗੇ, ਠੀਕ ਹੈ। ਨੈਕਸਟ ਆ ਗਿਆ ਆਪਣੇ ਕੋਲ ਪਿੰਕ ਕਲਰ। ਲਓ ਜੀ, ਇਹ ਵਾਲੇ ਸਾਰੇ ਮੇਰੇ ਕੋਲ ਨਾ ਬਹੁਤ ਬਹੁਤ ਸਾਰਾ ਬਰੋਸ਼ਾ ਮੈਂ ਸੇਲ ਕੀਤਾ। ਪੱਚੀ ਪੱਚੀ ਸੂਟ ਦਾ ਆਰਡਰ, ਵੀਹ ਵੀਹ ਸੂਟ ਦਾ ਆਰਡਰ, ਮਤਲਬ ਛੇ ਸੂਟ, ਦਸ ਸੂਟ, ਇਸ ਤਰ੍ਹਾਂ ਦਾ ਆਰਡਰ ਆਪਾਂ ਇਹਨਾਂ ਦੇ ਭੁਗਤਾਏ ਹੋਏ ਨੇ, ਠੀਕ ਹੈ। ਤੇ ਹੁਣ ਆਪਣੇ ਕੋਲ ਰਹਿ ਗਿਆ ਬਸ ਥੋੜਾ ਜਿਹਾ ਹੀ ਬਰੋਸ਼ਾ। Okay, single suit available, pink colour. Red colour 'ਚ ਇੱਕ ਹੋਰ ਡਿਜ਼ਾਈਨ। ਇਹ ਲਓ ਜੀ, ਇਹ ਲਓ, ਰੈੱਡ ਮੈਰੂਨ ਕਲਰ ਡਿਜ਼ਾਈਨ ਸੋਹਣਾ, ਇਹ ਵੀ ਬਹੁਤ ਸੋਹਣਾ ਬਰੋਸ਼ੇ 'ਚ, ਠੀਕ ਹੈ। ਇਹਦੇ ਵਿੱਚ ਦੋ ਪੀਸ ਹੈਗੇ ਆਪਣੇ ਕੋਲ। ਨੈਕਸਟ ਆਪਣਾ ਆ ਗਿਆ ਜੀ, ਇਹ ਦੋਨੋਂ ਪੀਸ ਡਿਫੈਕਟਡ ਨੇ। ਇਹਦੇ ਵਿੱਚ ਕਾਣੂ ਹੈ, ਇਹਦੇ ਵਿੱਚ ਥੋੜਾ ਕਲਰ ਡਿਫਰੈਂਸ ਹੈ, ਇਹ ਆਪਾਂ ਤੁਹਾਨੂੰ ਨਹੀਂ ਦੇਵਾਂਗੇ। ਓਕੇ, ਜੇ ਕਿਸੇ ਭੈਣ ਭਰਾ ਨੇ ਲੈਣੇ ਹੋ, ਕੋਈ ਸਸਤੇ ਵਾਲਾ ਆ ਜਾਏਗਾ, ਉਹਨਾਂ ਨੂੰ ਦੇ ਦਾਂਗੇ। ਲਓ ਜੀ, ਇੱਕ ਆ ਗਿਆ ਆਪਣੇ ਕੋਲ ਕਲੇਜੀ ਕਲਰ।
ਇਹ ਮੇਰੀਆਂ ਆਂਟੀਆਂ ਵਾਸਤੇ, ਜਿਹੜੀਆਂ ਮੇਰੀਆਂ ਆਂਟੀਆਂ ਬਹੁਤ ਜ਼ਿਆਦਾ ਉਹਨਾਂ ਨੇ ਮੇਰੇ ਕੋਲੋਂ ਇਹ ਸੂਟ ਖਰੀਦੇ ਹੋਏ ਨੇ ਤੇ ਬ- ਉਹਨਾਂ ਦੇ ਹੀ ਮੈਨੂੰ ਬਹੁਤ ਮੈਸੇਜ ਆਉਂਦੇ ਨੇ। ਅਗਰ ਉਹਨਾਂ ਨੇ ਇਹ ਸੂਟ ਲੈਣੇ ਆ ਤੇ ਜਲਦੀ ਜਲਦੀ ਬੁੱਕ ਕਰਾ ਲੈਣ, ਪੀਸ ਜ਼ਿਆਦਾ ਅਵੇਲੇਬਲ ਨਹੀਂ ਆ। ਹੁਣ ਆਂਟੀਆਂ ਵਾਲੇ ਕਲਰ ਮੇਰੇ ਕੋਲ ਚਾਰ, ਮਤਲਬ ਦੋ ਹੀ ਡਿਜ਼ਾਈਨ ਆ ਇਹਦੇ ਵਿੱਚ। ਸਿੰਗਲ ਕਲਰ ਆ, ਕਲੇਜੀ ਕਲਰ, ਤੇ ਇਹ ਵਾਲੇ ਕਲਰ ਦੇ ਵਿੱਚ ਆਪਣੇ ਕੋਲ ਕਲਰ ਹੈਗੇ ਆ ਤਿੰਨ ਚਾਰ, ਪਰ ਡਿਜ਼ਾਈਨ ਇੱਕ ਆ। ਠੀਕ ਹੈ, ਹੈਲੋ, ਇਹ ਆ ਗਿਆ ਬਹੁਤ ਹੀ ਸੋਹਣਾ ਕਲਰ। ਠੀਕ ਹੈ, ਇਹਨਾਂ ਨੂੰ ਲੱਗ ਰਹਿਣ ਦੇ। ਇਹ ਕਲਰ ਬਹੁਤ ਹੀ ਸੋਹਣਾ ਆ ਗਿਆ। ਠੀਕ ਹੈ, ਚੈੱਕ ਕਰ ਸਕਦੇ ਜੇ ਕਿਹੜਾ ਕਲਰ ਹੈ। ਫਿਰ ਤੁਹਾਨੂੰ ਮਿਲੇਗਾ ਸੈਕਿੰਡ ਕਲਰ ਇਹਦੇ ਵਿੱਚ ਇਹ ਵਾਲਾ ਮਿਲੇਗਾ। ਸਿਮਿਲਰ ਜੇ ਕਲਰ ਆ ਆਂਟੀਆਂ ਵਾਲੇ। ਠੀਕ ਆ, ਓਲਡ ਏਜ ਵਾਸਤੇ ਵਾਸਤੇ ਕਲਰ ਨੇ ਬਹੁਤ ਸੋਹਣੇ। ਸਿੰਗਲ ਸਿੰਗਲ ਸੂਟ ਅਵੇਲੇਬਲ, ਜ਼ਿਆਦਾ ਸੂਟ ਨਹੀਂ ਅਵੇਲੇਬਲ ਹੈਗੇ। ਲਓ ਜੀ, ਇਹ ਰੰਗ ਵੀ ਮੈਨੂੰ ਬਹੁਤ ਸੋਹਣਾ ਫਰੈਸ਼ ਜਿਹਾ ਕਲਰ ਲੱਗਦਾ। ਠੀਕ ਹੈ, ਮੈਂ ਥੋੜਾ ਦਿਖਾ ਦਵਾਂ ਚੰਗੀ ਤਰ੍ਹਾਂ, ਤੁਸੀਂ ਸਕਰੀਨਸ਼ਾਟ ਲੈ ਸਕੋ। ਹੈਲੋ ਜੀ, ਠੀਕ ਹੈ। ਆ ਲਓ ਜੀ, ਅਗਲਾ ਕਲਰ ਆ ਗਿਆ ਇਹ ਵਾਲਾ। ਇਹ ਗ੍ਰੀਨ ਗ੍ਰੀਨ ਜੀ ਟੋਨ, ਪਿਸਤਾ ਗ੍ਰੀਨ ਜੀ, ਤੇ ਇਹ ਵਾਲੀ ਥੋੜੀ ਜੀ ਪਰਪਲ ਜੀ ਟੋਨ ਆ ਜਾਂਦੀ ਆ। ਇਹ ਲਓ ਜੀ, ਠੀਕ ਹੈ, ਪਰਪਲ ਜੀ ਟੋਨ। ਤੇ ਨੈਕਸਟ ਆ ਗਿਆ ਆਪਣੇ ਕੋਲ ਇਹ ਵਾਲਾ ਫਰੋਜ਼ੀ ਗ੍ਰੀਨ ਜਿਹਾ। ਠੀਕ ਹੈ, ਫਰੋਜ਼ੀ ਗ੍ਰੀਨ, ਇਸ ਤਰ੍ਹਾਂ ਦਾ ਸੀ ਗ੍ਰੀਨ ਜਿਹਾ ਕਲਰ ਆ ਗਿਆ। ਤੇ ਲਾਸਟ ਫਿਰ ਤੋਂ ਆ ਗਏ ਇਹ ਪਿਸਤਾ ਟੋਨ। ਥੋੜਾ ਥੋੜਾ ਕਲਰ ਡਿਫਰੈਂਸ ਆਊਗਾ, ਇੰਨਾ ਕੁ ਉੱਨੀ ਇੱਕੀ ਦਾ ਫਰਕ ਆਊਗਾ ਇਹਨਾਂ ਦੇ ਵਿੱਚ। ਠੀਕ ਹੈ ਜੀ, ਇਹ ਲਓ, ਇਹ ਵੀ ਕਲਰ ਬਹੁਤ ਸੋਹਣਾ ਹੈ। ਤੇ ਇਸ- ਇਹਦੇ ਵਿੱਚ ਤੁਹਾਨੂੰ ਚਾਰ ਪੰਜ ਕਲਰ ਅਲੱਗ-ਅਲੱਗ ਡਿਜ਼ਾਈਨ 'ਚ ਮਿਲ ਜਾਣਗੇ ਆਂਟੀਆਂ ਵਾਸਤੇ। ਠੀਕ ਹੈ, ਇਹ ਸੀਗੇ ਸਾਡੇ ਅੱਜ ਦੇ ਬਰੋਸ਼ੇ ਦੇ ਸੂਟ ਆ। ਮੈਂ ਇਸ ਤੋਂ ਪਹਿਲਾਂ ਇੱਕ ਵੀਡੀਓ ਪਾਈ ਸੀ ਜਿਹਨੂੰ ਮੈਂ ਲਾਸਟ ਵੀਡੀਓ ਕਿਹਾ ਸੀ ਬਰੋਸ਼ੇ ਦੀ, ਪਰ ਡਿਮਾਂਡ ਇੰਨੀ ਕੁ ਜ਼ਿਆਦਾ ਬਰੋਸ਼ੇ ਦੀ ਹੈਗੀ ਆ ਕਿ ਅਜੇ ਵੀ ਮੈਨੂੰ ਭੈਣਾਂ ਦੇ ਫੋਨ ਆਉਂਦੇ, ਮੈਸੇਜ ਆਉਂਦੇ ਆ, ਦੀਦੀ ਕੋਈ ਬਰੋਸ਼ੇ ਦਾ ਸੂਟ ਹੈਗਾ ਤੇ ਦੇ ਦਿਓ, ਦੀਦੀ ਤੁਸੀਂ ਬਰੋਸ਼ੇ ਦੀ ਵੀਡੀਓ ਕਿਉਂ ਨਹੀਂ ਬਣਾਉਂਦੇ? ਤੇ ਇਸ ਕਰਕੇ ਅਸੀਂ ਲੈ ਕੇ ਆ ਗਏ ਅੱਜ ਤੁਹਾਡੇ ਵਾਸਤੇ ਬਰੋਸ਼ੇ ਦੀ ਵੀਡੀਓ। ਠੀਕ ਹੈ ਜੀ, ਤੁਸੀਂ ਹੁਣ ਕਰਨਾ ਕੀ, ਤੁਸੀਂ ਸਕਰੀਨਸ਼ਾਟ ਲੈਣਾ ਹੈ, ਸਾਡੇ WhatsApp number ਤੇ ਭੇਜਣਾ ਹੈ, ਆਪਣਾ ਆਰਡਰ ਜਲਦੀ ਜਲਦੀ ਕਨਫਰਮ ਕਰਾ ਲੈਣਾ ਹੈ ਕਿਉਂਕਿ ਸਟਾਕ ਲਿਮਟਿਡ ਹੈ। Thank you, ਧੰਨਵਾਦ।